ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Swag Punjab Tv. ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਹਰ ਰੋਜ਼ ਅਨੇਕਾਂ ਅਜਿਹੀਆਂ ਵੀਡੀਓਜ਼ ਨਿਊਜ਼ ਵਾਇਰਲ ਹੁੰਦੀਆਂ ਨੇ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਪੰਜਾਬ ਦੇ ਵਿੱਚ ਬਜ਼ੁਰਗਾਂ ਤੇ ਨੌਜਵਾਨਾਂ ਤੇ ਤੇ ਇੱਥੋਂ ਤੱਕ ਧੀਆਂ ਭੈਣਾਂ ਤੇ ਕੁੜੀਆਂ ਤੇ ਹੱਥ ਪਾਇਆ ਜਾਂਦਾ ਹੈ ਤੇ ਇੱਥੋਂ ਤੱਕ ਕਿ ਹੁਣ ਤਾਂ ਇਹ ਪੱਗ ਤੇ ਚੁੰਨੀਆਂ ਨੂੰ ਵੀ ਹੱਥ ਪਾਉਣ ਲੱਗੇ ਨੇ, ਇੰਨੀ ਇਹਨਾਂ ਦੇ ਹੌਸਲੇ ਵੱਧ ਚੁੱਕੇ ਨੇ। ਤੇ ਉੱਥੇ ਹੀ ਇਸ ਮਾਮਲੇ ਦੇ ਵਿੱਚ ਹਰ ਰੋਜ਼ ਕਾਰਵਾਈ ਕਰਨ ਦੀ ਮੰਗ ਉੱਠ ਰਹੀ ਹੈ, ਪਰ ਕੋਈ ਵੀ ਕਾਰਵਾਈ ਪ੍ਰਸ਼ਾਸਨ ਵੱਲੋਂ ਨਹੀਂ ਹੋ ਰਹੀ, ਜਿਸ ਤੋਂ ਅ, ਜ- ਕਹਿ ਸਕਦੇ ਹਾਂ ਮਜਬੂਰ ਹੋ ਕੇ ਹੁਣ ਆਪ ਕਾਰਵਾਈ ਸਿੰਘਾਂ ਨੂੰ ਕਰਨੀ ਪੈ ਰਹੀ ਹੈ। ਉੱਥੇ ਹੀ ਸਿੰਘ ਲੁਧਿਆਣਾ ਦੇ ਜਦੋਂ ਕੈਫੇ ਦਿੱਲੀ ਦੇ ਵਿੱਚ ਪਹੁੰਚੇ ਤਾਂ ਉੱਥੇ ਕਿਸ ਤਰ੍ਹਾਂ ਇੱਕ ਪ੍ਰਵਾਸੀ ਬਿਹਾਰੀ ਭਈਏ ਵੱਲੋਂ ਇੱਕ ਪੰਜਾਬੀ ਕੁੜੀ ਦੇ ਵਾਲਾਂ ਤੋਂ ਫੜ ਕੇ, ਉਸਦੇ ਜੋਲ ਅ, ਜੂੜੇ ਤੋਂ ਫੜ ਕੇ ਉਹਦੀ ਖਿੱਚ ਧੂਹ ਕੀਤੀ ਗਈ, ਉਸਦੇ ਥੱਪੜ ਮਾਰੇ ਗਏ। ਪਰ ਜਦੋਂ ਨਿਹੰਗ ਸਿੰਘ ਪਹੁੰਚੇ ਤਾਂ ਕਿਵੇਂ ਇਹ ਬਿਹਾਰੀ ਭਈਆ ਮਾਫੀਆਂ ਮੰਗ ਰਿਹਾ ਸੀ। ਤਾਂ ਦੋਸਤੋ, ਇੱਥੇ ਨਮੋਸ਼ੀ ਦੀ ਗੱਲ ਇਹ ਵੀ ਹੈ ਕਿ ਉੱਥੇ ਮੌਜੂਦ ਕੁਝ ਪੰਜਾਬੀ ਕੁੜੀਆਂ ਹੀ ਇਹਨਾਂ ਨਿਹੰਗ ਸਿੰਘਾਂ ਨੂੰ ਰੋਕ ਰਹੀਆਂ ਸਨ ਕਿ ਤੁਸੀਂ ਇਸ ਭਈਏ ਨੂੰ ਨਾ ਕੁੱਟੋ। ਕਿਤੇ ਨਾ ਕਿਤੇ ਇਹ ਸਾਡੀ ਦਰਿਆ ਦਿਲੀ ਵੀ ਸਾਡੇ ਨੁਕਸਾਨ ਦਾ ਘਰ ਬਣ ਰਹੀ ਹੈ, ਕਿਉਂਕਿ ਇਹਨਾਂ ਦੇ ਹੌਸਲੇ ਵੀ ਇਸੇ ਕਰਕੇ ਵੱਧ ਰਹੇ ਨੇ ਕਿ ਸਾਨੂੰ ਕਿਸੇ ਨਾ ਕਿਸੇ ਨੇ ਤਾਂ ਬਚਾ ਹੀ ਲੈਣਾ ਹੈ। ਤੇ ਦੋਸਤੋ, ਤੁਹਾਡਾ ਇਸ ਬਾਰੇ ਕੀ ਕਹਿਣਾ ਤੇ ਇਸ ਨਿਹੰਗ ਸਿੰਘ ਵੱਲੋਂ ਜੋ ਕਾਰਵਾਈ ਕੀਤੀ ਗਈ ਹੈ ਉਸ ਦੇ ਨਾਲ ਤੁਸੀਂ ਸਹਿਮਤ ਹੋ ਜਾਂ ਫਿਰ ਨਹੀਂ? ਯੈਸ ਜਾਂ ਨੋ ਦੇ ਵਿੱਚ ਜਰੂਰ ਆਪਣੀ ਰਾਏ ਕਮੈਂਟਾਂ ਦੇ ਵਿੱਚ ਦੱਸਿਓ। ਤੇ ਆਓ ਤੁਹਾਡੇ ਨਾਲ ਪੂਰੀ ਵੀਡੀਓ ਵੀ ਸ਼ੇਅਰ ਕਰਦੇ ਹਾਂ। ਹੋਰ ਅਪਡੇਟਸ ਨਾਲ ਅਪ ਟੂ ਡੇਟ ਰਹਿਣ ਦੇ ਲਈ Swag Punjab Tv ਨੂੰ ਹੁਣੇ ਸਬਸਕ੍ਰਾਈਬ ਕਰ ਲੈਣਾ ਜੀ। ਦੇਖੋ ਹੁਣ ਇਹ ਪੂਰੀ ਵੀਡੀਓ।
ਬੇਟਾ, ਜੇ ਕੱਲ ਨੂੰ ਤੇਰੇ ਚਪੇੜ ਮਾਰੀ ਇਹਨਾਂ ਨੇ, ਇਹਨਾਂ ਚੋਂ ਕਿਸੇ ਨੇ ਮਾਰੀ ਤੇ ਕੌਣ ਜ਼ਿੰਮੇਵਾਰ ਆ? ਨਾ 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 ਬੇਟਾ, ਮੇਰੀ ਗੱਲ ਸੁਣ, ਤੂੰ ਵੀ ਮੇਰੀ ਧੀ ਆ। ਇਸ ਸੰਸਾਰ ਤੇ ਜਿੰਨੀਆਂ ਵੀ ਕੁੜੀਆਂ ਸਾਰੀਆਂ ਮੇਰੀਆਂ ਧੀ। ਧੀ ਦੇ ਵਿੱਚ ਚਪੇੜ ਮਾਰਨ ਦਾ ਸਰਦਾਰ ਨੂੰ ਵੀ ਨਹੀਂ ਹੱਕ ਹੈਗਾ। ਅਰੇ ਬੇਟਾ, ਆ ਦਿੱਲੀ ਕੈਫੇ ਦਾ ਭਈਆ ਜੋ ਜੀ, ਇਹਨੇ ਦਿੱਲੀ ਕੈਫੇ 'ਚ ਲੱਗਾ ਆ। ਕੁੜੀ ਇੱਥੇ ਇੱਕ ਨਿਆਣੀ ਕੰਮ ਕਰਦੀ, ਉਹਦੀ ਗੁੱਤੋਂ ਫੜਿਆ ਇਹਨੇ। ਇਹ ਭਈਆ ਜੋ ਤੇ ਕੁੜੀ ਪੰਜਾਬਣ ਜੋ। ਹੁਣ ਦੱਸੋ, ਇਹਨਾਂ ਦੀ ਦਿਲਵਤੀ ਹੋਈ ਕਿ ਨਹੀਂ ਹੋਈ? ਇਹਦੇ ਕੋਲ ਹੁਣ ਲੱਗੇ ਆ ਮਾਫੀਆਂ ਮੰਗਾਉਣ, ਇਹਦਾ ਲੱਗਾ ਜੇ ਸੋਧਾ ਲੱਗਣ। ਇਹਦਾ ਫੋਨ ਕੱਢੋ, ਫੋਨ ਨਾ ਟੁੱਟ। ਓਏ ਪਿੱਛੇ ਹਟ ਜਾ ਪੁੱਤ, ਪਿੱਛੇ ਹਟ ਜਾ, ਹਟ ਜਾ ਪੁੱਤ, ਪਿੱਛੇ ਹਟ ਜਾਓ, ਪਿੱਛੇ ਹਟ ਜਾਓ। ਇੱਧਰ ਦੇਖੋ ਜੀ, ਆਹ ਮੁੰਡਾ ਦਿੱਲੀ ਕੈਫੇ ਵਿੱਚ ਲੱਗਾ ਆ, ਭਈਆ ਆ। ਇਹਨੇ ਪੰਜਾਬੀ ਕੁੜੀ ਕੰਮ ਕਰਦੀ, ਉਹਦੇ ਜੂੜੇ ਤੋਂ ਫੜਿਆ। ਇਹਨਾਂ ਨੂੰ ਇਹ ਕਿਹਨੇ ਹੱਕ ਦਿੱਤਾ, ਮੈਨੂੰ ਦੱਸੋ ਇਹ ਗੱਲ ਪਹਿਲਾਂ। ਮੁੜ ਕੇ ਕਹਿੰਦੇ ਸਿੰਘ ਸਿੰਘ ਬੁਰਾ ਕਰਦੇ ਆ। ਮਾਫੀ ਮੰਗੋ। ਕੁੜੀ ਕਿੱਥੇ ਆ? ਕੁੜੀ ਕਿੱਥੇ ਆ? ਇੱਧਰ ਆ ਪੁੱਤ, ਇੱਧਰ ਆ, ਇੱਧਰ ਆ। ਇਹ ਪਹਿਲਾਂ ਪਹਿਲਾਂ ਪੁੱਛ ਕਿਆ ਮੇਰੀ ਭੈਣ ਆ, ਮੇਰੀ ਭੈਣ ਦਾ ਸੀ ਪਿਆਰੀ ਹੱਥ ਮੱਥਾ ਟੇਕੋ ਐਸੇ ਦੋਨੋਂ ਪੈਰੋਂ ਤੇ ਟੇਕੋ, ਦੋਨੋਂ ਪੈਰੋਂ ਤੇ ਟੇਕੋ। ਪਹਿਲਾਂ ਗੱਲ ਸੁਣ ਮੇਰੀ, ਅੱਜ ਤੜ ਆਗੇ ਸਾਸਾ ਕੰਮ ਕਰੋਗੇ ਤੁਸੀਂ। ਉਹ ਬਾਕੀ ਵੀ ਸੁਣ ਲੈਣ ਭਈਏ, ਜਿੰਨੇ ਪੰਜਾਬ 'ਚ ਭਈਏ ਆ। ਜੇ ਕਿਸੇ ਪੰਜਾਬਣ ਕੁੜੀ ਨੂੰ ਕਿਸੇ ਭਈਏ ਨੇ ਹੱਥ ਲਾਇਆ, ਉਹਦੇ ਹੱਥ ਵੱਢੇ।